ਕੋਈ ਸਾਡਾ ਵੀਰ ਹੈ, ਕਬੱਡੀ ਦਾ ਸ਼ੁਦਾਈ ਹੈ, ਸਾਡਾ ਭਰਾ ਕਬੱਡੀ ਨੂੰ ਪਿਆਰ ਕਰਨ ਵਾਲਾ, ਉਹਦੇ ਘਰ ਪ੍ਰਮਾਤਮਾ ਨੇ ਪੁੱਤਰ ਦੀ ਦਾਤ ਦਿੱਤੀ ਹੈ ਤੇ ਉਹ ਕਹਿੰਦੇ ਪੁੱਤਰ ਨੂੰ ਜਿਹੜੀ ਗੁੜਤੀ ਦੀ ਰਸਮ ਆ, ਸਾਡਾ ਦੀਪ ਦਬੁਰਜੀ ਕਰ ਰਿਹਾ ਹੈ। ਦੀਪ ਤੋਂ ਕਹਿੰਦੇ ਗੁੜਤੀ ਦਵਾਈ ਜਾ ਰਹੀ ਹੈ। ਲੈ ਵੀ ਦੀਪ, ਤੇਰਾ ਵੀ ਧੰਨਵਾਦ ਹੈ ਤੇ ਵੱਡੀ ਬਾਈ ਪ੍ਰਮਾਤਮਾ ਤੇਰੇ ਪੁੱਤ ਨੂੰ ਤਰੱਕੀਆਂ ਦੇਵੇ। ਦੀਪ ਨੇ ਗੁੜਤੀ ਦਿੱਤੀ ਤੇ ਮਗਰੇ ਮਗਰੇ ਘਾਂਗੇ ਵਾਲਾ ਗੁਰਵਿੰਦਰ ਵੀ। ਗੁਰਵਿੰਦਰ ਕੀ ਕਹਿੰਦਾ ਲੱਖੀ, ਪੁੱਛ ਕੇ ਦੱਸੀ ਮਾੜਾ ਜਿਹਾ।
ਕਹਿੰਦਾ ਨਾਂ ਕੀ ਰੱਖਿਆ ਤੇ ਬਾਈ ਕਹਿੰਦਾ ਵੀ ਦੀਪ। ਇਹ ਬੱਬੂ ਬਾਈ ਆ ਸਾਡਾ। ਬਾਈ ਯਾਰ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਅੱਗੇ ਗੁੜਤੀ ਲੈ ਵੀ। ਕਹਿੰਦੇ ਸੀ ਵੀ ਜਿਹਨੂੰ ਗੁੜਤੀ ਦਵਾਈ ਜਾਂਦੀ ਉਹਦੇ ਵਰਗਾ ਕਹਿੰਦੇ ਬੱਚਾ ਹੁੰਦਾ। ਤੇ ਪਹਿਲਾਂ ਰੁਪਿੰਦਰ ਦੋਦੇ ਤੋਂ ਜਦੋਂ ਰਾਮਪੁਰ ਇੱਕ ਵੀਰ ਨੇ ਗੁੜਤੀ ਦਵਾਈ ਨਾ, ਮੈਂ ਪੁੱਛਿਆ, ਮੈਂ ਕਿਹਾ ਬਾਈ ਗੁੜਤੀ, ਕਹਿੰਦਾ ਮੈਂ ਚਾਹਣਾ ਵੀ ਰੁਪਿੰਦਰ ਦੋਦੇ ਵਰਗਾ ਮੇਰਾ ਪੁੱਤਰ ਵੱਡਾ ਹੋ ਕੇ ਰੇਡਰ ਬਣੇ। ਤੇ ਬੱਬੂ ਬਾਈ ਕਹਿੰਦਾ ਵੀ ਮੇਰਾ ਪੁੱਤਰ ਦੀਪ ਦਬੁਰਜੀ ਵਰਗਾ ਰੇਡਰ ਬਣੇ।